ਦੋਸਤੋ, ਉਕਾਬ ਨੂੰ ਸਾਰੇ ਪਰਿੰਦਿਆਂ ਦਾ ਬਾਦਸ਼ਾਹ ਕਿਹਾ ਜਾਂਦਾ ਹੈ, ਪਰ ਬਹੁਤ ਸਾਰੇ ਇਹੋ ਜਿਹੇ ਪਰਿੰਦੇ ਹਨ ਜੋ ਇਸ ਤੋਂ ਵਧੀਆ ਹਨ, ਜੋ ਇਸ ਤੋਂ ਵੱਧ ਕੇ ਖੂਬਸੂਰਤ ਹਨ। ਪਰ ਸਭ ਪਰਿੰਦਿਆਂ ਦਾ ਬਾਦਸ਼ਾਹ ਸਿਰਫ ਉਕਾਬ ਹੀ ਹੁੰਦਾ ਹੈ, ਕਿਉਂਕਿ ਉਸ ਦੀ ਮਾਨਸਿਕਤਾ ਬਹੁਤ ਮਜ਼ਬੂਤ ਹੁੰਦੀ ਹੈ। ਉਸ ਦੀ ਮਾਨਸਿਕਤਾ ਇੰਨੀ ਸਖਤ ਹੁੰਦੀ ਹੈ ਕਿ ਉਹ ਹਮੇਸ਼ਾ ਦੂਜਿਆਂ ਤੇ ਰਾਜ ਕਰਦਾ ਹੈ। ਤਾਂ ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਟੌਪ ਤੇ ਰਹਿਣਾ ਚਾਹੁੰਦੇ ਹੋ, ਦੂਜਿਆਂ ਤੇ ਰਾਜ ਕਰਨਾ ਚਾਹੁੰਦੇ ਹੋ, ਤਰੱਕੀ ਕਰਨਾ ਚਾਹੁੰਦੇ ਹੋ, ਦੂਜਿਆਂ ਤੋਂ ਵੱਧ ਤਾਕਤਵਰ ਬਣਨਾ ਚਾਹੁੰਦੇ ਹੋ, ਤਾਂ ਤੁਹਾਨੂੰ ਉਕਾਬ ਦੀ ਮਾਨਸਿਕਤਾ ਜ਼ਰੂਰ ਸਿੱਖਣੀ ਚਾਹੀਦੀ ਹੈ। ਅਤੇ ਇਸੇ ਟੌਪਿਕ ਤੇ ਅੱਜ ਦੀ ਵੀਡੀਓ ਹੈ। ਅੱਜ ਮੈਂ ਤੁਹਾਨੂੰ 5 ਅਜਿਹੇ ਨਿਯਮ ਦੱਸਾਂਗਾ ਜੋ ਤੁਹਾਨੂੰ ਉਕਾਬ ਦੀ ਮਾਨਸਿਕਤਾ ਦੇ ਮਾਸਟਰ ਬਣਾ ਦੇਣਗੇ ਅਤੇ ਤੁਸੀਂ ਦੂਜਿਆਂ ਤੇ ਰਾਜ ਕਰਨਾ ਸਿੱਖ ਜਾਓਗੇ। ਤੁਹਾਡੀ ਪੂਰੀ ਜ਼ਿੰਦਗੀ ਬਦਲ ਜਾਵੇਗੀ, ਕੋਈ ਵੀ ਤੁਹਾਨੂੰ ਨੁਕਸਾਨ ਨਹੀਂ ਪਹੁੰਚਾ ਸਕੇਗਾ। ਤਾਂ ਜੇਕਰ ਤੁਸੀਂ ਆਪਣੇ ਆਪ ਨੂੰ ਸਮਾਰਟ ਸਮਝਦੇ ਹੋ, ਤਾਂ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖੋ। ਅਤੇ ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਆਏ ਹੋ, ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਕਿ ਇਸ ਤਰ੍ਹਾਂ ਦੀਆਂ ਜ਼ਬਰਦਸਤ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਤਾਂ ਬਿਨਾਂ ਕਿਸੇ ਦੇਰ ਦੇ ਸ਼ੁਰੂ ਕਰਦੇ ਹਾਂ। ਰੂਲ ਨੰਬਰ 1, ਕਦੇ ਵੀ ਕਮਜ਼ੋਰੀ ਨਾ ਦਿਖਾਓ। ਉਕਾਬ ਦੀ ਜ਼ਿੰਦਗੀ ਵਿੱਚ ਇੱਕ ਮੁਸ਼ਕਲ ਵਕਤ ਆਉਂਦਾ ਹੈ ਜਦੋਂ ਉਸਦੇ ਨਹੁੰ ਮੁੜਨ ਲੱਗ ਜਾਂਦੇ ਹਨ, ਉਸਦੇ ਪੰਖ ਭਾਰੀ ਹੋ ਜਾਂਦੇ ਹਨ, ਉਸਦੀ ਚੁੰਝ ਮੁੜ ਜਾਂਦੀ ਹੈ ਅਤੇ ਉਸ ਤੋਂ ਸ਼ਿਕਾਰ ਨਹੀਂ ਹੋ ਪਾਉਂਦਾ। ਇਹਨਾਂ ਹਾਲਤਾਂ ਵਿੱਚ ਉਹ ਦੂਜਿਆਂ ਦੇ ਸਾਹਮਣੇ ਬੇਬਸ ਨਜ਼ਰ ਆਉਣ ਦੀ ਬਜਾਏ ਪਹਾੜਾਂ ਵੱਲ ਨਿਕਲ ਜਾਂਦਾ ਹੈ ਅਤੇ ਆਪਣੀ ਮੁਸ਼ਕਲ ਨੂੰ ਫੇਸ ਕਰਦਾ ਹੈ। ਉਹ ਆਪਣੇ ਨਹੁੰ ਖੁਦ ਉਖਾੜ ਦਿੰਦਾ ਹੈ, ਆਪਣੀ ਚੁੰਝ ਨੂੰ ਤੋੜ ਦਿੰਦਾ ਹੈ ਅਤੇ ਆਪਣੇ ਪੰਖ ਖਿੱਚ ਦਿੰਦਾ ਹੈ। ਫਿਰ ਜਦੋਂ ਦੁਬਾਰਾ ਨਵੇਂ ਪੰਖ ਆਉਂਦੇ ਹਨ, ਨਵੇਂ ਨਹੁੰ ਆਉਂਦੇ ਹਨ, ਨਵੀਂ ਚੁੰਝ ਆਉਂਦੀ ਹੈ, ਤਾਂ ਉਹ ਦੁਬਾਰਾ ਦੁਨੀਆ ਦੇ ਸਾਹਮਣੇ ਮਜ਼ਬੂਤੀ ਨਾਲ ਆਉਂਦਾ ਹੈ ਅਤੇ ਦੁਬਾਰਾ ਸ਼ਿਕਾਰ ਤੇ ਨਿਕਲਦਾ ਹੈ। ਦੇਖੋ, ਜੇਕਰ ਤੁਸੀਂ ਮੁਸ਼ਕਲ ਹਾਲਤਾਂ ਵਿੱਚ ਹੋ ਤਾਂ ਕਦੇ ਵੀ ਦੂਜਿਆਂ ਦੇ ਸਾਹਮਣੇ ਆਪਣੀ ਕਮਜ਼ੋਰੀ ਜ਼ਾਹਿਰ ਨਾ ਕਰੋ, ਬਲਕਿ ਖਾਮੋਸ਼ੀ ਨਾਲ ਸਾਈਡ ਤੇ ਹੋ ਜਾਓ ਅਤੇ ਆਪਣੀ ਮੁਸ਼ਕਲ ਹੱਲ ਕਰਕੇ ਫਿਰ ਦੁਨੀਆ ਦੇ ਸਾਹਮਣੇ ਆਓ। ਰੂਲ ਨੰਬਰ 2, ਹਮੇਸ਼ਾ ਟੌਪ ਤੇ ਰਹੋ। ਉਕਾਬ ਜਦੋਂ ਵੀ ਤੁਹਾਨੂੰ ਨਜ਼ਰ ਆਵੇਗਾ, ਆਸਮਾਨ ਦੀਆਂ ਬੁਲੰਦੀਆਂ ਤੇ ਨਜ਼ਰ ਆਵੇਗਾ। ਉਹ ਕਦੇ ਵੀ ਜ਼ਮੀਨ ਤੇ ਰੇਂਗਦਾ ਹੋਇਆ ਨਹੀਂ ਚੱਲੇਗਾ। ਇਹੀ ਚੀਜ਼ ਉਸ ਨੂੰ ਬਾਦਸ਼ਾਹ ਬਣਾਉਂਦੀ ਹੈ, ਕਿਉਂਕਿ ਜੇਕਰ ਤੁਸੀਂ ਹਮੇਸ਼ਾ ਟਾਪ ਤੇ ਰਹੋਗੇ ਤਾਂ ਥੱਲੇ ਵਾਲੇ ਤੁਹਾਡਾ ਮੁਕਾਬਲਾ ਨਹੀਂ ਕਰ ਸਕਣਗੇ। ਪਰ ਜੇਕਰ ਕੋਈ ਤੁਹਾਡੇ ਨਾਲ ਬਹਿਸ ਕਰਦਾ ਹੈ, ਕੋਈ ਫਜ਼ੂਲ ਇਨਸਾਨ ਉੱਠ ਕੇ ਤੁਹਾਨੂੰ ਬੁਰਾ ਭਲਾ ਕਹਿਣ ਲੱਗ ਜਾਂਦਾ ਹੈ ਅਤੇ ਤੁਸੀਂ ਉਸ ਨਾਲ ਲੜਨ ਲੱਗ ਜਾਂਦੇ ਹੋ, ਤਾਂ ਉਸ ਇਨਸਾਨ ਦਾ ਕੁਝ ਨਹੀਂ ਜਾਵੇਗਾ, ਪਰ ਤੁਹਾਡਾ ਲੈਵਲ ਜ਼ਰੂਰ ਡਿੱਗ ਜਾਵੇਗਾ। ਤੁਸੀਂ ਆਪਣੀ ਵੈਲਿਊ ਗਿਰਾ ਲਓਗੇ। ਇਸ ਲਈ ਆਪਣੇ ਆਪ ਨੂੰ ਹਮੇਸ਼ਾ ਟਾਪ ਤੇ ਰੱਖੋ, ਦੂਜਿਆਂ ਤੋਂ ਹਮੇਸ਼ਾ ਉੱਪਰ ਰਹੋ। ਕਦੇ ਵੀ ਕਿਸੇ ਇਨਸਾਨ ਲਈ ਆਪਣੇ ਆਪ ਨੂੰ ਨੀਵਾਂ ਨਾ ਕਰੋ, ਨਾ ਹੀ ਕਿਸੇ ਇਨਸਾਨ ਦੇ ਲੈਵਲ ਤੱਕ ਡਿੱਗੋ। ਰੂਲ ਨੰਬਰ 3, ਖਾਮੋਸ਼ ਰਹੋ। ਉਕਾਬ ਕਦੇ ਵੀ ਤੁਹਾਨੂੰ ਚੀਕਦਾ ਚਿੱਲਾਉਂਦਾ ਨਜ਼ਰ ਨਹੀਂ ਆਵੇਗਾ। ਉਸ ਦੀ ਸਾਈਕੋਲੋਜੀ ਵਿੱਚ ਇਹ ਗੱਲ ਹੁੰਦੀ ਹੈ ਕਿ ਜਦੋਂ ਉਸ ਨੂੰ ਸ਼ਿਕਾਰ ਕਰਨਾ ਹੁੰਦਾ ਹੈ ਤਾਂ ਉਹ ਬਿਲਕੁਲ ਖਾਮੋਸ਼ ਰਹਿੰਦਾ ਹੈ, ਬਿਲਕੁਲ ਰਿਲੈਕਸ ਰਹਿੰਦਾ ਹੈ। ਉਹ ਕਿਸੇ ਨੂੰ ਨਹੀਂ ਦੱਸਦਾ ਕਿ ਉਹ ਕੀ ਕਰਨ ਵਾਲਾ ਹੈ। ਇਸ ਲਈ ਜੇਕਰ ਤੁਸੀਂ ਤਰੱਕੀ ਕਰਨੀ ਹੈ, ਜੇਕਰ ਤੁਸੀਂ ਕਾਮਯਾਬ ਹੋਣਾ ਹੈ, ਤਾਂ ਤੁਹਾਨੂੰ ਆਪਣੇ ਮੂੰਹ ਤੇ ਪੱਟੀ ਬੰਨ੍ਹਣੀ ਪਵੇਗੀ। ਜੇਕਰ ਤੁਹਾਡੇ ਮੂੰਹ ਤੇ ਕੋਈ ਫਿਲਟਰ ਨਹੀਂ ਹੈ, ਤੁਸੀਂ ਹਰ ਕਿਸੇ ਨੂੰ ਹਰ ਗੱਲ ਦੱਸ ਦਿੰਦੇ ਹੋ, ਤਾਂ ਤੁਹਾਡੀ ਜ਼ਿੰਦਗੀ ਬਹੁਤ ਮੁਸ਼ਕਲ ਹੋਣ ਵਾਲੀ ਹੈ। ਤੁਹਾਨੂੰ ਬਹੁਤ ਨੁਕਸਾਨ ਦਾ ਸਾਹਮਣਾ ਕਰਨਾ ਪਵੇਗਾ।
ਇਸ ਲਈ ਖਾਮੋਸ਼ੀ ਇਖਤਿਆਰ ਕਰੋ। ਜੋ ਵੀ ਕਰਨਾ ਹੈ, ਉਸ ਨੂੰ ਛੁਪਾ ਲਓ। ਆਪਣੇ ਟੀਚੇ, ਆਪਣੇ ਪਲਾਨ ਹਮੇਸ਼ਾ ਆਪਣੇ ਤੱਕ ਰੱਖੋ। ਰੂਲ ਨੰਬਰ 4, ਪਰਫੈਕਟ ਵਿਜ਼ਨ। ਉਕਾਬ ਦਾ ਵਿਜ਼ਨ ਇੰਨਾ ਸਟਰੋਂਗ ਹੁੰਦਾ ਹੈ ਕਿ ਉਹ 5 ਕਿਲੋਮੀਟਰ ਦੂਰੋਂ ਵੀ ਆਪਣੇ ਸ਼ਿਕਾਰ ਨੂੰ ਦਬੋਚ ਲੈਂਦਾ ਹੈ। ਉਹ ਪਾਣੀ ਦੇ ਅੰਦਰੋਂ ਵੀ ਆਪਣੇ ਸ਼ਿਕਾਰ ਨੂੰ ਦਬੋਚ ਲੈਂਦਾ ਹੈ। ਇਹ ਚੀਜ਼ ਤੁਹਾਨੂੰ ਸਿੱਖਣੀ ਹੋਵੇਗੀ ਕਿ ਜੇਕਰ ਤੁਸੀਂ ਕੁਝ ਹਾਸਲ ਕਰਨਾ ਚਾਹੁੰਦੇ ਹੋ ਤਾਂ ਆਪਣਾ ਪੂਰਾ ਫੋਕਸ ਉਸੇ ਤੇ ਰੱਖੋ। ਦੂਜਿਆਂ ਦੀਆਂ ਗੱਲਾਂ ਵਿੱਚ, ਦੂਜਿਆਂ ਦੀਆਂ ਲੜਾਈਆਂ ਵਿੱਚ ਆਪਣਾ ਧਿਆਨ ਇੱਧਰ-ਉੱਧਰ ਨਾ ਜਾਣ ਦਿਓ। ਰੂਲ ਨੰਬਰ 5, ਇਕੱਲੇ ਉੱਡੋ। ਉਕਾਬ ਹਮੇਸ਼ਾ ਤੁਹਾਨੂੰ ਇਕੱਲਾ ਨਜ਼ਰ ਆਵੇਗਾ। ਉਹ ਕਦੇ ਵੀ ਕਿਸੇ ਦੂਜੇ ਦੇ ਸਹਾਰੇ ਤੇ ਨਹੀਂ ਉੱਡੇਗਾ। ਇਸ ਲਈ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਦੂਜਿਆਂ ਦੇ ਸਹਾਰੇ ਲੈਣਾ ਬੰਦ ਕਰ ਦਿਓ। ਦੂਜਿਆਂ ਤੇ ਡਿਪੈਂਡੈਂਟ ਹੋ ਕੇ ਜੀਣਾ ਬੰਦ ਕਰ ਦਿਓ, ਕਿਉਂਕਿ ਹਰ ਕਿਸੇ ਨੂੰ ਆਪਣੇ ਮਤਲਬ ਚਾਹੀਦੇ ਹੁੰਦੇ ਹਨ। ਕੋਈ ਵੀ ਤੁਹਾਡਾ ਸਾਥ ਨਹੀਂ ਦੇਣ ਵਾਲਾ। ਆਪਣੇ ਆਪ ਨੂੰ ਇੰਨਾ ਮਜ਼ਬੂਤ ਕਰੋ ਕਿ ਜ਼ਿੰਦਗੀ ਦੀ ਕੋਈ ਵੀ ਜੰਗ ਹੋਵੇ ਤਾਂ ਤੁਸੀਂ ਇਕੱਲੇ ਹੋ ਕੇ ਲੜ ਸਕੋ। ਤਾਂ ਜੇਕਰ ਤੁਸੀਂ ਅੱਜ ਤੋਂ ਆਪਣੀ ਜ਼ਿੰਦਗੀ ਬਦਲਣ ਜਾ ਰਹੇ ਹੋ, ਇਹਨਾਂ ਨਿਯਮਾਂ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਨ ਜਾ ਰਹੇ ਹੋ, ਤਾਂ ਕਮੈਂਟ ਵਿੱਚ ਜ਼ਰੂਰ ਦੱਸੋ। ਜੇਕਰ ਕੁਝ ਵੀ ਨਹੀਂ ਤਾਂ ਸਿਰਫ ਓਕੇ ਲਿਖ ਦਿਓ। ਤੁਹਾਡਾ ਇੱਕ ਕਮੈਂਟ ਸਾਡੇ ਲਈ ਬਹੁਤ ਮਾਇਨੇ ਰੱਖਦਾ ਹੈ। ਜੇਕਰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਫਿਰ ਮਿਲਾਂਗੇ ਕਿਸੇ ਨਵੀਂ ਵੀਡੀਓ ਵਿੱਚ, ਤਦ ਤੱਕ ਆਪਣਾ ਖਿਆਲ ਰੱਖੋ।